ਮਿੱਤਰੋ, ਚਾਰੇ ਤਾਂ ਟਰੈਕਟਰ ਦੇ ਟਾਇਰ ਗੁੱਡੀਅਰ ਦੇ ਨੇ। ਪੈਰਦਾਨਾਂ ਦਾ ਚੱਕਰ ਵਾਦੀ ਬਈ, ਆ ਸਾਰਾ ਕਲਰ ਉਦਾਂ ਹੀ ਖੜਾ, ਦੇਖ ਲਓ ਜਿੱਦਾਂ ਕੰਪਨੀ ਚ ਆਉਂਦਾ, ਸਾਰਾ ਕਲਰ ਨਾਲ ਦਾ ਹੈ ਤੇ ਤਿੰਨ ਸਪੀਡ ਦੇ ਵਿੱਚ ਹੈ, ਹਨਾ, ਜਿਹੜੀ ਲਿੰਕਾਂ ਦੇ ਵਿੱਚ ਹੈ। ਟਰੈਕਟਰ ਕਿਹੜਾ ਹੈ? ਪੰਜਾਹ ਸੱਠ ਈ ਜੌਂਡੀਅਰ, ਹੀਟ ਗਾਰਡ ਲੱਗੇ ਹੋਏ ਨੇ, ਟੌਪ ਮਾਡਲ ਹੈ, ਸੱਠ ਹਾਰਸ ਪਾਵਰ ਦਾ ਟਰੈਕਟਰ ਹੈ ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਸੱਠ ਤੋਂ ਲੈ ਕੇ ਪੈਂਹਠ ਪੈਸੇ। ਰਿਮਾਂ ਰੁਮਾਂ ਦਾ ਕਲਰ ਧਰਮੇ ਸਾਰੇ ਦਿਖਾ ਦੇ ਬਈ, ਓਰੀਜਨਲ ਹੈ। ਇਹਦਾ ਨੰਬਰ ਵੀ ਪੰਜਾਬ ਦਾ ਹੈ ਤੇ ਇਹ ਪਾਰਟੀ ਵੀ ਪਹਿਲੀ ਦੇ ਨਾਮ ਹੈ। ਜੇ ਕਿਸੇ ਭਰਾ ਨੇ ਖਰੀਦਣਾ ਹੋਇਆ, ਮਾਡਲ ਦੋ ਹਜ਼ਾਰ ਬਾਰਾਂ ਤੇ ਰੇਟ ਰੱਖਿਆ ਬਾਈ ਨੇ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ, ਬਾਕੀ ਹਲਕਾ ਫੁਲਕਾ ਹੋਊਗਾ ਮਾਣ ਤਾਣ। ਹੁਣ ਸੱਜਣ ਸੋਚਣਗੇ ਵੀ ਟਰੈਕਟਰ ਇਹ ਖੜਾ ਕਿੱਥੇ ਹੈ। ਜਲੰਧਰ ਤੋਂ ਜਦੋਂ ਆਪਾਂ ਹੁਸ਼ਿਆਰਪੁਰ ਨੂੰ ਜਾਂਦੇ ਆ, ਰਸਤੇ ਦੇ ਵਿੱਚ ਆਦਮਪੁਰਾ ਪੈ ਜਾਂਦਾ ਹੈ। ਆਦਮਪੁਰੇ ਦੇ ਬਿਲਕੁਲ ਨੇੜੇ ਪਿੰਡ ਉਦੇਸੀਆਂ ਪੈ ਜਾਂਦਾ ਹੈ। ਉਦੇਸੀਆਂ ਪਿੰਡ ਦੇ ਵਿੱਚ ਨਾ ਆ ਵੱਡੀ ਸਾਰੀ ਆਵਾਜ਼ ਵਾਲੀ ਕੋਠੀ ਦੇ ਵਿੱਚ ਆ ਟਰੈਕਟਰ ਵਿਕਾਊ ਖੜਾ ਹੈ। ਜੇ ਕਿਸੇ ਭਰਾ ਨੇ ਖਰੀਦਣਾ ਹੈ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ, ਹੁਣੀ ਫੋਨ ਲਾ ਲਓ। ਟਰੈਕਟਰ ਦੀ ਬਾਈ ਕਹਿੰਦਾ ਵੀਰੇ ਪੂਰੀ ਫੁੱਲ ਗਾਰੰਟੀ ਹੈ, ਇਹਨੂੰ ਵਾਹ ਕੇ ਜਿੰਨਾ ਮਰਜ਼ੀ ਚਲਾ ਕੇ ਦੇਖ ਲਿਓ। ਕਹਿੰਦਾ ਤੇਲ ਵੀ ਅਸੀਂ ਪਵਾ ਦਾਂਗੇ। ਜੇ ਕਿਸੇ ਨੇ ਘਰੇ ਰੱਖਣ ਵਾਸਤੇ ਟਰੈਕਟਰ ਲੈ ਕੇ ਜਾਣਾ ਤਾਂ ਐਦੋਂ ਵਧੀਆ ਬਾਈ ਕਹਿੰਦਾ ਯਾਰ ਤੁਹਾਨੂੰ ਟਰੈਕਟਰ ਨਹੀਂ ਮਿਲੂਗਾ। ਕਹਿੰਦਾ ਬਾਈ ਅਸੀਂ ਬਹੁਤ ਘੱਟ ਚਲਾਉਣੇ ਆ। ਤੇ ਜੇ ਕਿਸੇ ਭਰਾ ਨੇ ਹੁਣ ਖਰੀਦਣਾ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਿਆ ਕਰਾਂ, ਡਾਇਲ ਕਰ ਲਓ ਫਟਾਫਟ। ਪਿੰਡ ਉਦੇਸੀਆਂ, ਜ਼ਿਲ੍ਹਾ ਜਲੰਧਰ ਦੇ ਵਿੱਚ ਖੜਾ।